ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜਾ suit ਰੈਡੀ ਹੋਇਆ ਜੀ, ਇਹ ਫਰਾਕ suit ਹੈ ਜੀ। ਇਹ ਵਿਸਕੋਸ ਜਾਰਜਟ ਦੇ ਵਿੱਚ ਰੈਡੀ ਕੀਤਾ ਆਪਾਂ ਨੇ। ਇਹ ਇਹਦੇ ਫਰਾਕ ਦੇ ਫਰੰਟ ਘੇਰੇ ਦੇ ਉੱਪਰ ਆਏਗਾ ਜੀ, ਇਹ ਚਾਕਾਂ ਦੇ ਉੱਪਰ ਆਏਗਾ ਵਰਕ। ਫਰੰਟ ਘੇਰੇ ਦੀ ਆਪਾਂ ਨੇ ਕਟਿੰਗ ਕੀਤੀ ਹੈ ਕਿਉਂਕਿ ਸਲਵਾਰ ਤੇ ਬਾਜੂ ਦੇ ਉੱਪਰ ਵੀ ਵਰਕ ਕਰਨਾ ਸੀ। ਇਹ ਫਰੰਟ ਘੇਰੇ ਦੇ ਤੇ ਚਾਕਾਂ ਦੇ ਉੱਪਰ ਆਏਗਾ ਜੀ ਵਰਕ। ਮਿਰਰ ਵਰਕ ਕੀਤਾ ਗਿਆ ਜੀ ਨਾਲ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ suit ਦੇ ਉੱਪਰ। ਵਿਸਕੋਸ ਜਾਰਜਟ ਦੇ ਉੱਪਰ ਵਰਕ ਹੋਇਆ ਤੇ ਇਹ ਵਰਕ ਇਹਦੀ ਬਾਜੂ ਦੇ ਉੱਪਰ ਆਏਗਾ ਜੀ। ਇਹ ਦੋਨੋਂ ਬਾਜੂ ਬਣਾਏ ਗਏ ਨੇ ਤੇ ਇਸ ਤਰਫ ਇਹਦੇ ਸਲਵਾਰ ਦੇ ਪੌਂਚਿਆਂ ਦੇ ਉੱਪਰ ਵਰਕ ਆਏਗਾ। ਤੁਸੀਂ ਕਿਸੇ ਵੀ ਕਲਰ ਉੱਪਰ ਇਸ ਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਸਟੱਫ ਵੀ ਚੇਂਜ ਕਰਵਾ ਸਕਦੇ ਹੋ ਜੇਕਰ ਕਰਵਾਉਣਾ ਹੋਵੇ। ਪਿਓਰ ਔਰਗੰਜਾ ਦਾ ਦੁਪੱਟਾ ਦਿੱਤਾ ਜੀ ਇਹਦੇ ਨਾਲ ਆਪਾਂ ਨੇ ਤੇ ਫੋਰ ਸਾਈਡ ਦੁਪੱਟੇ ਦੇ ਕੱਟ ਵਰਕ ਕੀਤਾ ਗਿਆ ਹੈ। ਬਹੁਤ ਹੀ ਸੋਹਣਾ suit ਰੈਡੀ ਹੋਇਆ ਜੀ। ਕਿਸੇ ਵੀ fabric ਉੱਪਰ ਤੁਸੀਂ ਇਸ ਨੂੰ ਕਰਵਾ ਸਕਦੇ ਹੋ। ਤੇ ਜੇਕਰ suit ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਦੇ ਉੱਪਰ ਸਾਨੂੰ ਸਕਰੀਨਸ਼ਾਟ ਸੈਂਡ ਕਰਕੇ ਇਸ ਦਾ ਪ੍ਰਾਈਸ ਪੁੱਛ ਸਕਦੇ ਹੋ ਤੇ Order ਕਰ ਸਕਦੇ ਹੋ। ਓਕੇ ਜੀ, thank you.